ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਉੱਪਰ ਚੱਲ ਰਹੀ ਹੈਡਿੰਗ ਆਪ ਜੀ ਨੇ ਪੜ੍ਹੀ ਲਈ ਹੋਣੀ ਹੈ ਜਿਸ ਦੇ ਵਿੱਚ ਲਿਖਿਆ ਹੈ ਗਰੰਥੀ ਸਿੰਘ ਗੁਰੂ ਕਾ ਵਜੀਰ ਜਾਂ ਪ੍ਰਬੰਧਕ ਕਮੇਟੀ ਲਈ ਟੇਬਲ ਡਾਪਰ ਕੁਝ ਵਿਚਾਰ ਆਪ ਜੀ ਦੇ ਨਾਲ ਸਾਂਝੇ ਕਰਨੇ ਨੇ ਮੈਂ ਇਹ ਵੀਡੀਓ ਬਣਾਉਣ ਦਾ ਜੋ ਮੇਰਾ ਮਕਸਦ ਹੈ ਉਹ ਕੇਵਲ ਤੇ ਕੇਵਲ ਆਪਣੀਆਂ ਮਜ਼ਬੂਰੀਆਂ ਤੁਹਾਡੇ ਸਾਹਮਣੇ ਰੱਖਣੀਆਂ ਜੋ ਸਾਡੇ ਨਾਲ ਪੀਤ ਰਹੀਆਂ ਨੇ ਮੈਂ ਕਿਸੇ ਵੀ ਬਾਅਦ-ਬਾਅਦ ਨੂੰ ਬਤੌਣਾ ਨਹੀਂ ਚਾਹੁੰਦਾ ਅਤੇ ਨਾ ਹੀ ਮੈਂ ਗੁਰੂ ਘਰ ਨੂੰ ਜ ਸਿੱਖ ਕੌਮ ਨੂੰ ਕੋਈ ਬਦਨਾਮ ਕਰਨ ਲਈ ਇਹੋ ਜਿਹਾ ਕਦਮ ਚੁੱਕਣਾ ਚਾਹੁੰਦਾ ਸੀ ਪਰ ਮੇਰੀ ਅੱਤ ਦੀ ਮਜਬੂਰੀ ਹੋ ਗਈ ਜੋ ਮੈਨੂੰ ਇਹ ਵੀਡੀਓ ਬਣਾਉਣੀ ਪੈ ਰਹੀ ਹੈ ਅਤੇ ਬੇਨਤੀ ਕਰਾਂਗਾ ਇਹ ਵੀਡੀਓ ਤੁਸੀਂ ਕਿਰਪਾ ਕਰਕੇ ਸ਼ੇਅਰ ਕਰਕੇ ਜੋ ਸਿੱਖ ਧਰਮ ਦੇ ਅਜ ਅਮਰਪਾਲ ਸਿੰਘ ਜੀ ਮੈਰੋ ਨੇ ਸਰਦਾਰ ਜਗਦੀਪ ਸਿੰਘ ਜੀ ਥਲੀ ਪੱਤਰਕਾਰ ਵੀਰ ਜੀ ਨੇ ਸਿਮਰਜੋਤ ਸਿੰਘ ਜੀ ਮੱਕੜ ਹਰਪ੍ਰੀਤ ਸਿੰਘ ਜੀ ਮਖੂ ਵਰਜਿੰਦਰ ਸਿੰਘ ਜੀ ਪਰਵਾਨਾ ਸੋ ਇਹਨਾਂ ਦੀਆਂ ਵੀਡੀਓ ਮੈਂ ਅਕਸਰ ਦੇਖਦਾ ਰਹਿਣਾਗਾ ਸ਼ਹਿਰ ਉਹ ਇਸ ਵਿਸ਼ੇ ਦੇ ਵਿੱਚ ਮੇਰੀ ਕੁਝ ਮਦਦ ਕਰਨ ਇਕੱਲੀ ਮੇਰੀ ਮਦਦ ਨਹੀਂ ਹੈ ਇਕੱਲੀ ਮੇਰੀ ਆਵਾਜ਼ ਨਹੀਂ ਹੈ ਮੇਰੇ ਪਿੱਛੇ ਪਤਾ ਨਹੀਂ ਕਿੰਨੇ ਕੁ ਗਰੰਥੀਆਂ ਦਾ ਇਹੀ ਹਾਲ ਹੈ ਕਿੰਨੇ ਕੁ ਇਲਾਕਿਆਂ ਦਾ ਇਹੀ ਹਾਲ ਹੈ ਇਕੱਲੀ ਮੇਰੀ ਆਵਾਜ਼ ਨਹੀਂ ਹੈ ਮੇਰੇ ਪਿੱਛੇ ਹਜ਼ਾਰਾਂ ਸੈਂਕੜੇ ਗਰੰਥੀਆਂ ਦਾ ਇਹ ਆਵਾਜ਼ ਉਹਨਾਂ ਦੀ ਵੀ ਹੈ ਸੋ ਮੈਂ ਗੱਲਬਾਤ ਸ਼ੁਰੂ ਕਰਨਾ ਚਾਹੁੰਦਾ ਤੇ ਤਕਰੀਬਨ 20 ਸਾਲ ਪਹਿਲਾਂ ਜਦ ਮੈਂ ਕੀਰਤਲ ਸਿੱਖ ਰਿਹਾ ਸੀ ਤਾਂ ਉਸ ਵੇਲੇ ਸਾਡੇ ਇਲਾਕਾ ਜਿਹੜਾ ਹੈ ਮਾਲਵਾ ਦੇ ਵਿੱਚ ਬਰਨਾਲਾ ਮਾਨਸਾ ਉਸ ਇਲਾਕੇ ਦੇ ਵਿੱਚ ਸਰਸੇ ਵਾਲੇ ਦਾ ਬਹੁਤ ਪ੍ਰਭਾਵ ਸੀਗਾ ਚਾਰੇ ਪਾਸੇ ਉਹਨਾਂ ਦੀਆਂ ਨਾਮ ਚਰਚਾ ਹੁੰਦੀਆਂ ਸਨ ਤਾਂ ਉਹਨਾਂ ਦੇ ਪਰੋਕਾਰਾਂ ਨੇ ਉਹਨਾਂ ਦੇ ਡੇਰਾ ਪ੍ਰੀਮੀਅਰ ਨੇ ਮੇਰੇ ਨਾਲ ਸੰਪਰਕ ਕੀਤਾ ਤੇ ਮੈਨੂੰ ਕਿਹਾ ਤੁਹਾਡੀ ਆਵਾਜ਼ ਅੱਛੀ ਹੈ ਸੁਰ ਦਾ ਤੁਹਾਨੂੰ ਗਿਆਨ ਹੈ ਤੁਸੀਂ ਸਾਡੇ ਨਾਲ ਚੱਲਿਆ ਕਰੋ ਦੇਰ ਦੇ ਵਿੱਚ ਚੱਲਿਆ ਕਰੋ ਉੱਥੇ ਤਾਂ ਨਾਮ ਚਰਚਾ ਕਰਿਆ ਕਰਾਂਗੇ ਸਾਡਾ ਭਜਨ ਗਾਇਆ ਕਰੋ ਸਾਡੇ ਗੁਰੂ ਦਾ ਭਜਨ ਗਾਇਆ ਕਰੋ ਤੇ ਤੁਹਾਨੂੰ ਪੈਸੇ ਵੀ ਦੇਵਾਂਗੇ ਜਦ ਕਿ ਉਸ ਵੇਲੇ ਸਾਨੂੰ ਮੇਰੇ ਪਰਿਵਾਰ ਨੂੰ ਪੈਸੇ ਦੀ ਮਾਇਆ ਦੀ ਅਤਤੀ ਜ਼ਰੂਰਤ ਸੀ ਗਰੀਬੀ ਦੇ ਨਾਲ ਅਸੀਂ ਜੂਝ ਰਹੇ ਸੀ ਸਿਰ ਤੇ ਪਿਓ ਦਾ ਛਾਇਆ ਨਹੀਂ ਸੀਗਾ ਤੇ ਪੜਾਈ ਦੇ ਵਾਸਤੇ ਵੀ ਜਾਂ ਹੋਰ ਕੰਮਾਂ ਵਾਸਤੇ ਵੀ ਬਹੁਤ ਜੋ ਜ਼ਰੂਰੀ ਚੀਜ਼ਾਂ ਹੁੰਦੀਆਂ ਨੇ ਪਰ ਮੈਂ ਕਿਹਾ ਨਹੀਂ ਮੈਂ ਕਿਹਨੂੰ ਸਿੱਖ ਰਿਹਾ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਗੁਰੂ ਨਾਨਕ ਦਾ ਜਾਸੀ ਕਰਾਂਗਾ ਸੁਮੁਖ ਦੀ ਗੱਲ ਮੈਂ ਉਸ ਵੇਲੇ ਉਹਨਾਂ ਦੀ ਗੱਲ ਨਹੀਂ ਮੰਨੀ ਕਿਉਂਕਿ ਮੇਰੇ ਜ਼ਮੀਰ ਨੇ ਮੈਨੂੰ ਇਜਾਜ਼ਤ ਨਹੀਂ ਦਿੱਤੀ ਮੈਨੂੰ ਇੱਧਰ ਹੀ ਬੜਾ ਸ਼ਾਂਤ ਸੀਗਾ ਸੋ ਅੱਜ ਦੇ ਹਾਲਾਤ ਨੇ ਜਿਹੜੇ ਅੱਜ ਮਿਤੀ 18 3 2025 ਦੇ ਇਸ ਸਮੇਂ ਦੇ ਵਿੱਚ ਮੈਂ ਆਪਣੇ ਹੋਸ਼ੋ ਹਵਾਸ ਦੇ ਵਿੱਚ ਇਹ ਗੱਲਾਂ ਜੋ ਕਰ ਰਿਹਾ ਹਾਂ ਮੇਰੇ ਤੇ ਕਿਸੇ ਦਾ ਦਬਾਅ ਨਹੀਂ ਹੈ ਕਿਸੇ ਦਾ ਪ੍ਰੈਸ਼ਰ ਨਹੀਂ ਹੈ ਮੈਂ ਸਿਰਫ ਆਪਣੀਆਂ ਭਾਵਨਾਵਾਂ ਮੇਰੇ ਪਿੱਛੇ ਹਜ਼ਾਰਾਂ ਗ੍ਰੰਥਾਂ ਗ੍ਰੰਥੀ ਸਿੰਘਾਂ ਦੀਆਂ ਮੁਸੀਬਤਾਂ ਅਤੇ ਉਹਨਾਂ ਦੀਆਂ ਇਹ ਗੱਲਾਂ ਤੁਹਾਡੇ ਨਾਲ ਸੰਗੀਆਂ ਕਰਨਾ ਚਾਹੁੰਦਾ ਹਾਂ ਮੈਂ ਲੁਧਿਆਣਾ ਦੇ ਇੱਕ ਨਿੱਜੀ ਗੁਰਦੁਆਰਾ ਗੁਰਦੁਆਰਾ ਸ੍ਰੀ ਦੁਖਨਿਵਾਰਨ ਸਾਹਿਬ 22 ਫੁੱਟੀ ਰੋਡ ਆਨੰਦਨਗਰ ਹੈਬੋਬਾਲ ਦੇ ਵਿੱਚ ਅੱਜ ਤੋਂ ਤਕਰੀਬਨ ਅ 16 7 2024 ਨੂੰ ਪੰਦ ਕਮੇਟੀ ਦੇ ਨਾਲ ਰਾਬਤਾ ਕਾਇਮ ਕਰਨ ਤੋਂ ਬਾਅਦ ਉਹਨਾਂ ਨੂੰ 2-3 ਦਿਨ ਚੰਗੀ ਤਰ੍ਹਾਂ ਟਰਾਈ ਦੇ ਕੇ ਆਪਣਾ ਕੀਰਤਨ ਕਥਾ ਆਦਾਸ ਹੁਕਮਨਾਮਾ ਜੋ ਵੀ ਗੁਰੂ ਘਰ ਦੇ ਵਿੱਚ ਮਰਜ਼ਾਦਾ ਹੁੰਦੀ ਹੈ ਉਹਨੂੰ ਮੈਂ ਟਰਾਈ ਦੇ ਕੇ ਉਹਨਾਂ ਦੇ ਨਾਲ ਜੋ ਉਹਨਾਂ ਨੇ ਮੈਨੂੰ ਪਾਸ ਕੀਤਾ ਅਤੇ ਮੈਂ ਉਹਨਾਂ ਨਾਲ ਜਦੋਂ ਇਹ ਰਾਬਤਾ ਸਾਂਝਾ ਕਰ ਰਿਹਾ ਸੀ ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀ ਤਾਂ ਇਹ ਉਹਨਾਂ ਨੂੰ ਮੈਂ ਬੇਨਤੀ ਕੀਤੀ ਕਿ ਤੁਸੀਂ ਕਿ ਪਾ ਕਰਕੇ ਮੈਨੂੰ ਜੋ ਤੁਹਾਡੇ ਗੁਰਦੁਆਰਾ ਸਾਹਿਬ ਦੀਆਂ ਸ਼ਰਤਾਂ ਨੇ ਗੁਰਦੁਆਰਾ ਸਾਹਿਬ ਦੇ ਤੁਹਾਡੇ ਜੋ ਵੀ ਨਿਯਮ ਨੇ ਉਹ ਮੈਨੂੰ ਲਿਖਤੀ ਰੂਪ ਦੇ ਵਿੱਚ ਦਿੱਤੇ ਜਾਣ ਕਿਉਂਕਿ ਸਾਡੇ ਨਾਲੇ ਬਹੁਤ ਹੁੰਦਾ ਹੈ ਕਿ ਪਹਿਲਾਂ ਗੱਲਾਂ ਕੁਝ ਹੋਰ ਹੁੰਦੀਆਂ ਨੇ ਤੇ ਬਾਅਦ ਵਿੱਚ ਸਟੋਕਟ ਕਰਾਈ ਸ਼ੁਰੂ ਹੋ ਜਾਂਦੀ ਹੈ ਤਾਂ ਪ੍ਰਬੰਧਕ ਮੈਨੂੰ ਸਾਰੇ ਕਿਉਂਕਿ ਬਜ਼ੁਰਗ ਸਨ 70 ਸਾਲ ਤੋਂ ਲੈ ਕੇ 85 ਸਾਲ ਤੱਕ 85 ਸਾਲ ਦੇ ਪ੍ਰਧਾਨ ਹਨ ਉਹਨਾਂ ਦੀ ਉਮਰ 85 ਸਾਲ ਦੀ ਹੈ ਤੇ ਉਹਨਾਂ ਨੇ ਮੈਨੂੰ ਆਸਵਾਸਨ ਦਿੱਤਾ ਕੋਈ ਗੱਲ ਨਹੀਂ ਸਾਡੇ ਇੱਥੇ ਐਸੀ ਕੋਈ ਗੱਲ ਨਹੀਂ ਹੈ ਆਪਾਂ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦਾ ਨਹੀਂ ਟੱਗਾ ਹੋਵੇਗਾ ਮੈਂ ਪਹਿਲਾਂ ਹੀ ਉਹਨਾਂ ਨੂੰ ਇਹ ਕਿਹਾ ਸੀਗਾ ਕਿ ਮਾਇਆ ਦੀ ਮਾਇਕਾ ਟਬਾਦ ਚੱਲ ਜਾਂਦੀ ਐ ਪਰ ਮਾਨ ਸਨਮਾਨ ਉਹ ਸਾਡਾ ਪੂਰਾ ਬਰਕਰਾਰ ਰਹਿਣਾ ਚਾਹੀਦਾ ਹੈ ਸੋ ਅੱਗੇ ਇਹ ਬੇਨਤੀਆਂ ਤੋਂ ਬਾਅਦ ਮੈਂ ਡਿਊਟੀ ਜਦੋਂ ਸ਼ੁਰੂ ਕੀਤੀ ਤਾਂ ਕੁਝ ਦਿਨ ਹੀ ਬੀਤੇ ਨੇ ਤੇ ਮੈਂ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ ਇੱਕ ਕੋਈ ਕਮਰਾ ਹੈ ਮੇਰੇ ਕੋਲ ਨਾਲ ਹੀ ਲੈਟਰਨ ਬਾਥਰੂਮ ਅਟੈਚ ਹੈ ਤੇ ਮੈਂ ਪ੍ਰਬੰਧਕਾ ਨੂੰ ਜਾ ਕੇ ਬੇਨਤੀ ਕੀਤੀ ਕਿ ਗਰਮੀ ਬਹੁਤ ਹੈ ਜੀ ਬੱਚੇ ਬਹੁਤ ਪਰੇਸ਼ਾਨ ਹੁੰਦੇ ਨੇ ਕੋਈ ਕਮਰਾ ਚੜਦੀ ਤੱਕ ਵੀ ਸਿੱਧੀ ਅੰਦਰ ਆਉਂਦੀ ਐ ਲਹਿੰਦੀ ਤੱਕ ਵੀ ਸਿੱਧੀ ਅੰਦਰ ਆਉਂਦੀ ਐ ਤੇ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਐ ਤੇ ਬੱਚੇ ਮੇਰੇ ਛੋਟੇ ਨੇ ਜੇਕਰ ਕੋਈ ਤੋ ਸੀ ਕੁਲਰ ਦਾ ਇੰਤਜ਼ਾਮ ਕਰ ਦੇਵੋ ਤਾਂ ਇਹਨਾਂ ਨੇ ਕਹਿ ਦਿੱਤਾ ਕੋਈ ਗੱਲ ਨਹੀਂ ਕੁਦਰਤ ਦਾ ਇਂਤਜਾਮ ਤੁਹਾਨੂੰ ਕਰ ਦੇਵਾਂਗੇ ਤਾਂ ਸ਼ਾਮ ਤੱਕ ਮੇਰੇ ਕੋਲ ਕੁਲਰ ਸੇਵਾਦਾਰਾਂ ਦੇ ਉੱਪਰ ਪਹੁੰਚ ਤੱਕ ਕਰ ਦਿੱਤਾ ਜਿਹੜਾ ਸਕੂਲਰ ਦਿੱਤਾ ਉਹਦੀ ਫੋਟੋ ਤੁਹਾਡੇ ਨਾਲ ਉੱਪਰ ਨਾਲ ਚੱਲ ਰਹੀ ਹੈ ਕਿ ਕਿਹਨਾਂ ਦਾ ਕੁਲਰ ਦਿੱਤਾ ਉਸ ਕੁਲਰ ਦੇ ਵਿੱਚ ਨਾ ਤਾਂ ਪਾਣੀ ਪੈਂਦਾ ਸੀ ਨਾ ਉਹਦੀ ਇੱਕ ਟਾਕੀ ਜੀ ਵੀ ਹੈ ਨਹੀਂ ਸੀ ਅਤੇ ਇੰਨੀ ਆਵਾਜ਼ ਕਰਦਾ ਸੀਗਾ ਜਿਸ ਦੇ ਜਿਸ ਨੂੰ ਲਾ ਕੇ ਸੌਣਾ ਬਹੁਤ ਔਖਾ ਹੋ ਗਿਆ ਸੀ ਬੱਚੇ ਵੀ ਬੜੇ ਪ੍ਰੇਸ਼ਾਨ ਹੁੰਦੇ ਸੀਗੇ ਸੋ ਮੈਨੂੰ ਜਦੋਂ ਪਤਾ ਲੱਗਿਆ ਕਿ ਇਹਨਾਂ ਨੇ ਕੁਝ ਕਰਨਾਂ ਨਹੀਂ ਤੇ ਮੈਂ ਪ੍ਰਧਾਨ ਜੀ ਨਾਲ ਗੱਲ ਕੀਤੀ ਕਿ ਤੁਸੀਂ ਕਿਰਪਾ ਕਰਕੇ ਜੇ ਇਹ ਕਰ ਦੋ ਮੈਂ ਏਸੀ ਲਵਾ ਲੈਣਾ ਆਪਣੇ ਪੈਸਿਆਂ ਨਾਲ ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਤੇ ਉਹਨਾਂ ਨੇ ਮੈਨੂੰ ਇਸ ਗੱਲ ਦੀ ਇਜਾਜ਼ਤ ਦੇ ਦਿੱਤੀ ਤੇ ਮੈਂ ਏਸੀ ਲਵਾ ਲਿਆ ਉਹ ਮੈਨੂੰ ਪਤਾ ਮੈਂ ਕਿਵੇਂ ਲਵਾਇਆ ਤਾਂ ਇਹਨਾਂ ਨੇ ਕੁਝ ਦੂਸਰੇ ਮੈਂਬਰਾਂ ਨੇ ਇਸ ਗੱਲ ਦਾ ਇਤਰਾਜ਼ ਕੀਤਾ ਏਸੀ ਦਾ ਇਹਨਾਂ ਨੇ ਏਸੀ ਵੀ ਲਵਾ ਲਿਆ ਇਹਨਾਂ ਨੇ ਮੈਂ ਆਪਣੇ ਪੈਸਿਆਂ ਦਾ ਏਸੀ ਲਵਾਇਆ ਤੇ ਇਹਨਾਂ ਨੇ ਗੁਰੂ ਘਰ ਦੇ ਪੈਸਿਆਂ ਦਾ ਬਾਹਰ ਇੱਕ ਸਬ ਮੀਟਰ ਲਵਾ ਦਿੱਤਾ ਕਿ ਭਾਈ ਸਾਹਿਬ ਬਿੱਲ ਦੇਣਾ ਪਵੇਗਾ ਚਲੋ ਮੈਂ ਮਜਬੂਰ ਸੀ ਮੈਂ ਕਿਹਾ ਕੋਈ ਗੱਲ ਨਹੀਂ ਜੇ ਬਿੱਲ ਵੀ ਦੇ ਦੇਵਾਂਗੇ ਹੁਣ 10000 ਤਨਖਾਹ ਗਈ ਇਹਦੇ ਵਿੱਚੋਂ ਮੈਂ ਬਿੱਲ ਦਮਾਂ ਤੇ じゃ ਹੋਰ ਆਪਣੇ ਖਰਚੇ ਪੂਰੇ ਕਰਾਂ ਅੱਗੇ ਮੈਂ ਫੇਰ ਚੁੱਪ ਰਿਹਾ ਕੋਈ ਅ ਇੱਕ ਮਿੰਟ ਸੋ ਇਨਪਰਬੰਧਕਾਂ ਵੱਲੋਂ ਮੈਨੂੰ ਇੱਕ ਬਾਹਰ ਕਮਰੇ ਦੇ ਸਬਮਿਟ ਲਗਾ ਦਿੱਤਾ ਗਿਆ ਕਹਿੰਦੇ ਮੈਨੂੰ ਬਿਲ ਦੇਣਾ ਪਵੇਗਾ ਜਦ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਵੀ AC ਲੱਗੇ ਹੋਏ ਨੇ ਬਕਾਇਦਾ ਤੌਰ ਤੇ ਦਫ਼ਤਰ ਦੇ ਵਿੱਚ ਵੀ AC ਲੱਗਾ ਹੋਇਆ ਹੈ ਜਿਸ ਦੇ ਵਿੱਚ ਪ੍ਰਬੰਧਕ ਸਾਰਾ ਦਿਨ ਬੈਠ ਕੇ ਜੋ ਉਹਨਾਂ ਨੂੰ ਅਖਬਾਰ ਪੜ੍ਹਨਾ ਹੈ ਮੋਬਾਈਲ ਦੇਖਣਾ ਹੈ ਜਾਂ ਕਮਰੇ ਚੈੱਕ ਕਰਨ ਨੇ ਉਹਨਾਂ ਵਾਸਤੇ ਦਾ ਸ਼ੂਟ ਹੈ ਪਰ ਗਰੰਥੀ ਸਿੰਘ ਨੂੰ ਸ਼ੂਟ ਨਹੀਂ ਹੈ ਗਰੰਥੀ ਸਿੰਘ ਨੂੰ ਬਿਲ ਦੇਣਾ ਪਵੇਗਾ ਸੋ ਮੈਂ ਫਿਰ ਚੁੱਪ ਰਿਹਾ ਤੇ ਕੁਝ ਦਿਨਾਂ ਬਾਅਦ ਉਸ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਆਇਆ ਸਮਾਂ ਬੇਨਤੀ ਕਰਾਂਗਾ ਵੀਡੀਓ ਥੋੜੀ ਜਿਹੀ ਲੰਬੀ ਹੋ ਸਕਦੀ ਹੈ ਕਿਉਂਕਿ ਮਜਬੂਰੀ ਹੈ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਬਾਰ ਬਾਰ ਮੌਕਾ ਨਹੀਂ ਮਿਲਦਾ ਤੇ ਮੈਂ ਬਹੁਤ ਦਿਨ ਦਾ ਸੋਚ ਰਿਹਾ ਸੀ ਵੀ ਕਿਸ ਤਰ੍ਹਾਂ ਕਰਾਂ ਕੀ ਕਰਾਂ ਮੇਰੇ ਕੋਲ ਕੋਈ ਹੱਤਿਆ ਨਹੀਂ ਬਸਿਆ ਬਚਿਆ ਤੇ ਤੁਹਾਡੇ ਤੱਕ ਗੱਲ ਪਹੁੰਚਾਉਣਾ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਆਇਆ ਇੱਥੇ ਬੀਬੀਆਂ ਵੱਲੋਂ ਹੀ ਪਾਠ ਕੀਤਾ ਜਾਂਦਾ ਸੁਖਮਨੀ ਸਾਹਿਬ ਦਾ ਇਹਨਾਂ ਦੀ ਆਪਣੀ ਮਰਜ਼ਾਦਾ ਹੈ ਗੁਰੂ ਘਰ ਦੀ ਬੀਬੀਆਂ ਹੀ ਪਾਠ ਕਰਦੀਆਂ ਬੀਬੀਆਂ ਹੀ ਅਰਦਾਸ ਕਰਦੀਆਂ ਨੇ ਬੀਬੀਆਂ ਹੀ ਹੁਕਮ ਨਾਮਾ ਲੈਂਦੀਆਂ ਨੇ ਸੋ ਮੈਂ ਆਪਣਾ ਹੱਕ ਸਮਝਦਾ ਹੋਇਆ ਅੱਜ ਆਪਣਾ ਫਰਜ਼ ਸਮਝਦਾ ਹੋਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਤੇ ਜਦੋਂ ਸਮਾਪਤੀ ਵੇਲੇ ਅਰਦਾਸ ਵੇਲੇ ਕਰਨ ਪਹੁੰਚਿਆ ਤਾਂ ਸੋਸਾਇਟੀ ਦੀ ਮੁਖੀ ਬੀਬੀ ਨੇ ਮੈਨੂੰ ਕਿਹਾ ਕਿ ਭਾਈ ਸਾਹਿਬ ਤੁਸ ਤੋਂ ਅਰਦਾਸ ਨਹੀਂ ਹੋਣੀ ਮੈਂ ਕਿਹਾ ਭੈਣ ਜੀ ਇਹਨਾ ਟਾਈਮ ਹੋ ਗਿਆ ਸਮਾਂ ਹੋ ਗਿਆ 25 ਸਾਲ ਮੈਨੂੰ ਇੱਕ ਇਸ ਲਾਈਨ ਦੇ ਵਿੱਚ ਕੋਈ ਗੱਲ ਨੂੰ ਮੈਂ ਅਰਦਾਸ ਕਰ ਦੇਵਾਂਗਾ ਸੋ ਮੈਂ ਅਰਦਾਸ ਕਰ ਦਿੱਤੀ ਤਾਂ ਉਸ ਬੀਬੀ ਨੇ ਬਹੁਤ ਜ਼ਿਆਦਾ ਇਸ ਗੱਲ ਦਾ ਇਤਰਾਜ਼ ਕੀਤਾ ਅਤੇ ਪ੍ਰਬੰਧਕਾਂ ਨੂੰ ਆ ਕੇ ਉਹਨੇ ਉਹ ਸ਼ਿਕਾਇਤਾਂ ਲਾਈਆਂ ਤੇ ਇਸ ਤੋਂ ਬਾਅਦ ਉਹਨੇ ਮੇਰੇ ਪੈਰ ਨਹੀਂ ਲੱਗਣ ਦਿੱਤੇ ਉਹ ਬੀਬੀ ਇਹ ਖੁਦ ਅਰਦਾਸ ਕਰਦੀ ਹੈ ਸਾਰੀ ਅਰਦਾਸ ਗਲਤ ਕਰਦੀ ਹੈ ਜਦੋਂ ਵੀ ਤੁਸੀਂ ਆ ਕੇ ਉਹ ਤੋਂ ਸੁਣ ਸਕਦੇ ਹੋਗੇ ਤੇ ਉਸ ਬੀਬੀ ਨੇ ਕਿਉਂਕਿ ਹਫ਼ਤੇ ਦੇ ਵਿੱਚ ਦੋ ਪਾਠ ਆਜਣ ਪੰਜ ਪਾਠ ਆਜਣ ਸੱਤ ਪਾਠ ਆਜਣ ਸਾਰੇ ਪਾਠ ਦੀਆਂ ਕਰਦੀਆਂ ਕਰਦੀਆਂ ਸਾਨੂੰ ਦੱਸੇ ਦਿੱਤਾ ਅਤੇ ਸਾਰੇ ਚੜਾਵਾ ਇਕੱਠਾ ਕਰਕੇ ਪ੍ਰਬੰਧਕ ਕਮੇਟੀ ਨੂੰ ਦੇ ਦਿੰਦੀਆਂ ਨੇ ਅਸੀਂ ਇੱਥੇ ਰਾਗੀ ਗ੍ਰੰਥੀ ਬੈਠੇ ਬਿਲੇ ਝਾਕਦੇ ਰਹਿੰਨੇ ਆਂਗੇ ਅਸੀਂ ਬੱਚੇ ਕਿੱਥੋਂ ਪਾੜੀਏ ਸੋ ਉਸ ਬੀਬੀ ਨੇ ਜਿੱਦਾਂ ਕੀਤਾ ਤੇ ਬਾਦੇ ਵਿੱਚ ਮੈਨੂੰ ਦਫ਼ਤਰ ਦੇ ਵਿੱਚ ਬੁਲਾ ਕੇ ਸਕੱਤਰ ਵੱਲੋਂ ਕਿਹਾ ਗਿਆ ਕਿ ਤੁਸੀਂ ਗੱਲ ਕੀ ਕੀਤਾ ਤੁਸੀਂ ਅਰਦਾਸ ਉਹਨੂੰ ਕਿਹੜੇ ਕੈਸੀ ਅਰਦਾਸ ਕਰਨ ਥੋੜਾ ਹੱਕ ਨਹੀਂ ਹੈਗਾ ਜਦੋਂ ਬੀਬੀਆਂ ਦਾ ਪ੍ਰੋਗਰਾਮ ਹੈ ਜੇਡਿਸ ਦਾ ਪ੍ਰੋਗਰਾਮ ਆ ਅਸੀਂ ਜੈਂਟਸ ਨਹੀਂ ਜਾਂਦੇ ਮੈਂ ਕਿਹਾ ਜੀ ਲੇਡੀ ਜੈਂਟਸ ਦਾ ਤਾਂ ਗੁਰੂ ਘਰ ਦੇ ਵਿੱਚ ਕੋਈ ਐਸਾ ਵਿਤਰਾ ਨਹੀਂ ਮੰਨਿਆ ਜਾਂਦਾ ਤੇ ਮੈਂ ਤਾਂ ਉਹਦਾ ਫਰਜ਼ ਸਮਝਦਾ ਹੋਇਆ ਗਿਆ ਕਿਉਂਕਿ ਸਾਈਟ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਬਾਬਾ ਬੁੱਢਾ ਜੀ ਨੇ ਉਸ ਦਿਨ ਹੁਕਮਨਾਮਾ ਲਿਆ ਸੀ ਮੈਂ ਤਾਂ ਉਹਦਾ ਫਰਜ਼ ਸਮਝਦਾ ਹੋਇਆ ਉੱਥੇ ਪਹੁੰਚਿਆਗਾ ਪਰ ਉਹਨਾਂ ਨੇ ਮੇਰੀ ਇੱਕ ਨਹੀਂ ਮੰਨੀ ਮੈਂ ਕਿਹਾ ਜੀ ਤੁਸੀਂ ਕਿ ਤੁਸੀਂ ਮੇਰੀਆਂ ਜਿਹੜੀਆਂ ਪੇਟਾਵਾਂ ਨੇ ਉਹ ਵੀ ਤੁਸੀਂ ਕਿਰਪਾ ਕਰਕੇ ਵਧਾਉਣ ਦੀ ਕਿਰਪਾ ਤੱਕ ਕਰੋ ਤੁਸੀਂ ਆਪ ਹੀ ਮੇਰੇ ਨਾਲ ਵਾਅਦਾ ਕੀਤਾ ਸੀਗਾ ਸੋ ਇੱਥੋਂ ਸੰਗਤ ਜਿਨ੍ਹਾਂ ਦੇ ਪੇਟਾਵਾਂ ਦੇਖ ਲਓ ਕੀ ਕੀ ਚੱਲਦੀਆਂ ਨੇ ਪ੍ਰਧਾਨ ਕਹਿੰਦਾ ਜੀ 500 ਰੁਪਏ ਦੇ ਵਿੱਚ ਤੁਸੀਂ ਸੁਖਮਨੀ ਸਾਹਿਬ ਦਾ ਪਾਰ ਕਰਨਾ ਹੈ 500 ਰੁਪਏ ਨਾਲ ਤੁਸੀਂ ਕੀਰਤਨ ਦਾ 1000 ਰੁਪਏ ਹੋ ਗਿਆ 1000 ਰੁਪਏ ਤੁਸੀਂ ਚਾਰੇ ਜਾਨਾਂ ਨੇ ਵੰਡਣਾ ਤਿੰਨ ਤਿੰਨ ਜਾਨੇ ਤਾਂ ਹੋਗੇ ਸੀ ਕੀਰਤਨ ਕਰਨ ਵਾਲੇ ਜੱਥਾ ਪੂਰਾ ਹੈ ਤਿੰਨ ਜਾਨੇ ਦਾ ਤਬਲੇ ਵਾਲਾ ਹੈ ਇੱਕ ਸਾਈਡ ਵਾਲਾ ਹੈ 10 ਦੀ ਜੋੜੀ ਲੱਗੀ ਹੈ ਹੱਡਾ ਕੀਤੀ ਸੋ ਕਹਿੰਦੇ ਤੁਸੀਂ ਤਿੰਨੇ ਜਾਨਿਆਂ ਨੇ ਇਹਦੇ ਵਿੱਚ ਜਿਹੜਾ ਤਾਪੇ ਸਿੰਘ ਬੈਠਾ ਹਜ਼ਾਰ ਦੇ ਹਜ਼ਾਰ ਪੈਸੇ ਤੁਸੀਂ ਵਿੱਚੇ ਸੁਖਮਨੀ ਸਾਹਿਬ ਦਾ ਪਾਰਕਨਾ ਵਿੱਚ ਕੀਰਤਨ ਕਰਨਾ ਇਹਦੇ ਵਿੱਚ ਤੁਸੀਂ ਚਾਰ ਜਾਣੇ ਨੇ ਪੜ੍ਹਨਾ ਤੇ ਜੋ ਪ੍ਰਸਾਦ ਵਰਤਾਉਂਦਾ ਉਹ ਬਜ਼ੁਰਗ ਬਾਬਾ ਸਾਨੂੰ ਉਹਦਾ ਵੀ ਖਿਆਲ ਰੱਖਣਾ ਪੈਂਦਾ ਉਹਨੂੰ ਵੀ ਕੁਝ ਦੇਣਾ ਪੈਂਦਾ ਹੈ ਸੋ ਮੈਂ ਕਹਾਂ ਨਹੀਂ ਜੇ ਬਹੁਤ ੱਕਾ ਤੁਸੀਂ ਲੇੜੇ ਤੇੜੇ ਪਤਾ ਕਰ ਲਓ ਪ੍ਰਬੰਧ ਕਮੇਟੀਆਂ ਨੇ ਉਹਨਾਂ ਦੇ ਵੀ ਸਾਰੇ ਭੇਟਾ ਵਾ ਸਾਰੇ ਵਧੀਆ ਹੋ ਜਾਂਦੇ ਨੇ ਸਾਰੇ ਕਮੇਟੀਆਂ ਮਾੜੀਆਂ ਨਹੀਂ ਹੈਗੀਆਂ ਅਤੇ ਸਾਰੇ ਗਰੰਥੀ ਵੀ ਕੋਈ ਚੰਗੇ ਨਹੀਂ ਹੈਗੇ ਮੈਂ ਇਹ ਵੀ ਗੱਲ ਤੁਹਾਨੂੰ ਦੱਸ ਦਵਾਂ ਨੇੜੇ ਦੀ ਕਮੇਟੀ ਆ ਨੇ ਚੰਦਰ ਨਗਰ ਹੈ ਉਥੋਂ ਦੀ ਕਮੇਟੀ ਹੈ ਉਥੇ ਮੇਰਾ ਮਿੱਤਰ 5 ਸਾਲ ਤੋਂ ਵੱਧ ਉਥੇ ਸੇਵਾ ਕਰਕੇ ਗਿਆ ਅੱਜ ਵੀ ਉਸ ਕਮੇਟੀ ਦੀ ਸਲੰਘਾ ਕਰਦਾ ਤੇ ਸੰਗਤ ਵੀ ਉਸ ਕਮੇਟੀ ਦੀ ਸਲੰਘਾ ਕਰਦੀ ਹੈ ਨੇੜੇ ਫੌਜੀ ਮਾਰਕੀਟ ਗੁਰਦੁਆਰਾ ਸਾਹਿਬ ਹੈ ਉਥੇ ਵੀ ਤਕਰੀਬਨ 10 ਸਾਲ ਹੋ ਗਏ ਗ੍ਰੰਥੀ ਸਿੰਘ ਨੇ ਉਥੇ ਆਏ ਹੋਇਆਂ ਨੂੰ ਉਹ ਵੀ ਉਥੋਂ ਦੀ ਕਮੇਟੀ ਬਹੁਤ ਚੰਗੀ ਹੈ ਸੰਗਤ ਸਲੰਘਾ ਕਰਦੀ ਹੈ ਜੋ ਸਹੀ ਹੈ ਉਹਨੂੰ ਸਹੀ ਕਿਹਾ ਜਾਂਦਾ ਹੈ ਜਿਹੜਾ ਗਲਤ ਹੈ ਉਹਨੂੰ ਗਲਤ ਜਦੋਂ ਕਿਹਾ ਜਾਂਦਾ ਹੈ ਜਾਂ ਮੇਰੇ ਵਰਗਾ ਉਹਨੂੰ ਕੋਈ ਮਰਜ਼ਾਦਾ ਤੋਂ ਕੋਈ ਦੱਸਦਾ ਹੈ ਜਾਂ ਕੋਈ ਕਹਿੰਦਾ ਹੈ ਤੁਸੀਂ ਗਲਤ ਕਰ ਰਹੇ ਹੋ ਤਾਂ ਉਹਨੂੰ ਇਸ ਦਾ ਛੁੱਟੀ ਕਰ ਦਿੱ ਤੇ ਮੈਂ ਕਹਿੰਦਾ ਨਹੀਂ ਜੀ ਤੁਸੀਂ ਗਲਤ ਕਰ ਰਹੇ ਹੋ ਤੇ ਪ੍ਰਧਾਨ ਕਹਿੰਦੇ ਪੁੱਕ ਦੀ ਐਟ ਕਰ ਲੈ ਡਿਊਟੀ ਨੀਵ ਦਾ ਸਮਾਨ ਚੱਕ ਤੇ ਜਾ ਮੈਂ ਕਹਿੰਦਾ ਨਹੀਂ ਜੀ ਥੱਕਾ ਹੋ ਰਿਹਾ ਤੁਸੀਂ ਪਰ ਮੈਂ ਕਹਾਂ ਮੈਂ ਚਲੋ ਮੈਂ ਇਹਨਾਂ ਨੇ ਇੱਕ ਗੱਲ ਕਰਦਿਆਂ ਕਰਦਿਆਂ ਫਿਰ ਉਹ ਇਹਨਾਂ ਨੂੰ ਦੂਸਰੇ ਦਿਨ ਮੈਨੂੰ ਬੁਲਾ ਕੇ ਮੈਨੂੰ 10 ਦਿਨਾਂ ਦਾ ਸਮਾਂ ਦੇ ਕੇ ਮੇਰੀ ਛੁੱਟੀ ਕਰ ਦਿੱਤੀ ਸੀ ਅੱਜ ਤੋਂ 4-5 ਮਹੀਨੇ 4.5 ਮਹੀਨੇ ਪਹਿਲਾਂ ਤੇ ਮੈਂ ਕਹਿੰਦਾ ਨਹੀਂ ਜੀ ਇਹ ਬਹੁਤ ਸਾਰਾ ਸਾਰਾ ਥੱਕਾ ਮੈਨੂੰ ਤਾਂ ਹਜੇ 3 ਮਹੀਨੇ ਪੂਰੇ ਵੀ ਨਹੀਂ ਹੋਏ ਡਿਉਟੀ ਕਰੀ ਨੂੰ ਮੈਨੂੰ ਤਾਂ 3 ਮਹੀਨੇ ਹਜੇ ਪੂਰੇ ਵੀ ਨਹੀਂ ਹੋਏ ਮੈਂ ਆਪਣੇ ਬੱਚੇ ਲੈ ਕੇ ਕਿੱਥੇ ਜਾਵਾਂ ਬੱਚੇ ਮੇਰੇ ਸਕੂਲ ਤੇ ਇਹ ਗੱਲ ਮੈਂ ਜਦੋਂ ਸੰਗਤਾਂ ਨਾਲ ਸਾਂਝੀ ਕੀਤੀ ਤਾਂ ਸੰਗਤਾਂ ਨੇ ਵੀ ਇਸ ਗੱਲ ਦਾ ਇਤਰਾਜ਼ ਕੀਤਾ ਕਿ ਆਹ ਕਿ ਇਹ ਇਸੇ ਤਰ੍ਹਾਂ ਹੀ ਕਰਦੇ ਨੇ ਪਹਿਲਾਂ ਵੀ ਗ੍ਰੰਥੀ ਸਿੰਘ ਇੱਥੇ ਇਸੇ ਤਰ੍ਹਾਂ ਹੀ ਉਹ ਕੁਝ ਮਹੀਨੇ ਕੱਟਿਆ ਉਹ ਵੀ ਵਿਚਾਰਾ ਇੱਥੇ ਰੋਕੇ ਗਿਆ ਇਸ ਤੋਂ ਪਹਿਲਾਂ ਵੀ ਇਸੇ ਤਰ੍ਹਾਂ ਹੀ ਹੋਇਆ ਤੇ ਮੈਂ ਇਹਨਾਂ ਨਾਲ ਜਦੋਂ ਪ੍ਰਬੰਧ ਕਰਨਾਂ ਦੀ ਗੱਲ ਕੀਤੀ ਸੰਗਤਾਂ ਨੇ ਵੀ ਗੱਲ ਕੀਤੀ ਤੱਕ ਪ੍ਰਧਾਨ ਜੀ ਵੱਲੋਂ ਬਚਨ ਸੀ ਤੂੰ ਜਿੰਨੂ ਮਰਜ਼ੀ ਕਹਦੇ ਜਾ ਕੇ ਜਿਹੜੇ ਮੈਂ ਕਿਹਾ ਜੀ ਮੈਂ ਅੱਗੇ ਮੈਂ ਗੱਲ ਸੰਗਤਾਂ ਤੱਕ ਪਹੁੰਚਾਉਂਗਾ ਮੈਂ ਕਿਸੇ ਪੱਤਰਕਾਰ ਵੀਰ ਜੀ ਨੂੰ ਕਹੂੰਗਾ ਸਾਡੀ ਇਸ ਵਿਸ਼ੇ ਤੇ ਮਦਦ ਕਰਨਗੇ ਤੈਨੂੰ ਜਿਹੜੇ ਮਰਜ਼ੀ ਪੱਤਰਕਾਰ ਨੂੰ ਕਹਦੇ ਜਿੰਨੂ ਤਾਂ ਉਸ ਵੇਲੇ ਸੰਗਤਾਂ ਨੇ ਵੀ ਇਹਨਾਂ ਤੇ ਦਬਾਅ ਪਾਇਆ ਸੰਗਤਾਂ ਨੇ ਵੀ ਇਹਨਾਂ ਨੂੰ ਕਿਹਾ ਕਿ ਤੁਸੀਂ ਗਲਤ ਕਰ ਰਹੇ ਹੋ ਮੀਟਿੰਗ ਬੁਲਾਈ ਗਈ ਇੱਕ ਜਥੇਬੰਦੀ ਆਈ ਗਈ ਐਸ ਕੇ ਐਸ ਜਥੇਬੰਦੀ ਬੁਲਾਈ ਅਤੇ ਰਾਗੀ ਢਾਡੀ ਗ੍ਰੰਥੀ ਪ੍ਰਚਾਰਕ ਆਲ ਇੰਡੀਆ ਇੰਟਰਨੈਸ਼ਨਲ ਉਹ ਵੀ ਉਹਨਾਂ ਦੇ ਰਮੈਦੇ ਵੀ ਆਏ ਤੇ ਇਹਨਾਂ ਨੂੰ ਉਹਨਾਂ ਨੇ ਜੋ ਸੰਗਤਾਂ ਨੇ ਬਹੁਤ ਇਹਨਾਂ ਨੂੰ ਕਿਹਾ ਕਿ ਤੁਸੀਂ ਬਹੁਤ ਗਲਤ ਕਰ ਰਹੇ ਹੋ ਤਾਂ ਉਸ ਵੇਲੇ ਤਾਂ ਇਹਨਾਂ ਨੇ ਕੁਝ ਨਹੀਂ ਕਿਹਾ ਅਤੇ ਹੁਣ ਆ ਕੁਝ ਦਿਨਾਂ ਦੀ ਗੱਲ ਹੈ ਤਕਰੀਬਨ ਆ ਸੰਗਰਾਮ ਦੇ ਬਾਰੇ ਦਿਨ ਦੀ ਗੱਲ ਹੈ 14 ਤਰੀਕ ਦੀ ਤੇ ਇਹ ਸਾਰੇ ਇਕੱਠੇ ਹੋ ਕੇ ਆ ਗਏ ਤੇ ਮੈਨੂੰ ਇਹਨਾਂ ਨੇ ਇਹਨਾਂ ਨੇ ਮੈਨੂੰ ਧੱਕੇ ਨਾਲ ਸਾਈਨ ਕਰਾਇੰਨੇ ਸੀ। ਬਿਨਾਂ ਕੋਈ ਗਲਤੀ ਦੱਸੇ ਉਹਦੇ ਵਿੱਚ ਲਿਖਿਆ ਗਿਆ ਕਿ ਭਾਈ ਸਾਹਿਬ ਨੇ ਗਲਤੀਆਂ ਕਿ ਭਾਈ ਸਾਹਿਬ ਦੇ ਗਲਤੀਆਂ ਕਰਕੇ ਇਹਨਾਂ ਨੂੰ ਇੱਥੋਂ ਇਹਨਾਂ ਨੂੰ ਇੱਥੇ ਸੇਵਾ ਮੁਕਤ ਕੀਤਾ ਜਾਂਦਾ ਹੈ। ਉਹਦੇ ਲਿਖਿਆ ਹੋਇਆ ਇਹਨਾਂ ਨੂੰ ਤਨਖਾਹ ਦਿੱਤੀ ਗਈ ਅਪ੍ਰੈਲ ਤੱਕ ਦੀ। ਜਦਕਿ ਮੈਨੂੰ ਕੋਈ ਤਨਖਾਹ ਨਹੀਂ ਦਿੱਤੀ ਗਈ। ਤੇ ਮੈਨੂੰ ਧੱਕੇ ਨਾਲ ਸਾਈਨ ਵੀ ਮੈਨੂੰ ਕਰਾ ਲਏ ਜਦੋਂ ਸਾਰੇ ਜਣੇ ਇਕੱਠੇ ਹੋ ਕੇ ਆ ਗਏ ਮੈਂ ਉੱਥੇ ਇਕੱਲਾ ਕੀ ਕਰਦਾ। ਮੈਂ ਬਥੇਰਾ ਕਹਿ ਜੀ ਮੈਂ ਸਾਈਨ ਨਹੀਂ ਕਰਦਾ ਮੈਂ ਇਸੇ ਤਰ੍ਹਾਂ ਹੀ ਚਲਾ ਜਾਂਦਾ ਪਰ ਇਹਨਾਂ ਨੇ ਧੱਕੇ ਅਤੇ ਵਿੱਚ ਪਹਿਲਾ ਛੱਡਿਆ ਹੋਇਆ ਹੈ ਉਹਦੇ ਵਿੱਚ ਕੁਝ ਵੀ ਲਿਖ ਸਕਦੇ ਨੇਗੇ ਵੀ ਇਹਦੀ ਆ ਗਲਤੀ ਸੀ ਦੀ ਆ ਗਲਤੀ ਸੀ ਕੁਝ ਵੀ ਉਹਦੇ ਵਿੱਚ ਕਰ ਸਕਦੇ ਨੇਗੇ ਤੇ ਉਸ ਦਿਨ ਤੋਂ ਉਸ ਦਿਨ ਤੋਂ ਇਹਨਾਂ ਦੇ ਕੁਝ ਮੈਂਬਰ ਜੋ ਮੈਨੂੰ ਇੱਕ ਅਜੀਬ ਦੀ ਨਜ਼ਰ ਦੇ ਨਾਲ ਦੇਖ ਰਹੇ ਨੇ ਕਿ ਜਿਸ ਤੋਂ ਮੈਨੂੰ ਕੁਝ ਲੜਾਈ ਦਾ ਖਤਸ਼ਾ ਵੀ ਨਜ਼ਰ ਆ ਰਿਹਾ ਹੈ ਵੀ ਕੋਈ ਇਹ ਮੈਨੂੰ ਕੁਝ ਨੁਕਸਾਨ ਨਾ ਪਹੁੰਚਾ ਦੇਣ ਤੇ ਮੈਂ ਆਪਣੇ ਅੱਜ ਬੱਚੇ ਤਾਂ ਛੱਡ ਆਇਆ ਹਾਂ ਆਪਣੇ ਬੱਚਿਆਂ 'ਚ ਮੈਂ ਘਰ ਭੇਜ ਦਿੱਤੇ ਤੇ ਮੈਂ ਇੱਥੇ ਇਕੱਲਾ ਹਾਂ ਮੈਨੂੰ ਡਿਊਟੀ ਵੀ ਨਹੀਂ ਕਰਨ ਦਿੱਤੇ ਕਰਨ ਦਿੱਤੀ ਜਾ ਰਹੀ ਜਦਕਿ ਗੁਰਦੁਆਰਾ ਸਾਹਿਬ ਦੇ ਵਿੱਚ ਹੁਣ ਦੇਖੋ ਇੱਕ ਮਿੰਟ ਆ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਹੋ ਰਿਹਾ ਹੈ ਜੀ ਕਿਸੇ ਮਰਗ ਦਾ ਭੋਗ ਹੈ ਆ ਗੁਰਦੁਆਰਾ ਸਾਹਿਬ ਹੈ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਹੋ ਰਿਹਾ ਹੈ ਜਿਹੜੇ ਮੇਰੇ ਨਾਲ ਦੇ ਸਾਥੀ ਸੀ ਜਿਨ੍ਹਾਂ ਦੇ ਲਈ ਮੈਂ ਆਵਾਜ਼ ਉਠਾਈ ਹੈ ਤੇ ਉਹਨਾਂ ਨੇ ਮੇਰੇ ਨਾਲ ਖੜਨ ਦੀ ਬਜਾਏ ਆਪ ਉਹ ਕੀਰਤਨ ਕਰਨਾ ਸੋਹਣੇ ਸ਼ੁਰੂ ਕਰ ਦਿੱਤਾ ਇਹਦਾ ਸਾਈਡ ਵਾਲਾ ਭਰਾ ਸੀ ਮੇਰਾ ਵੀਰ ਹੈ ਮੇਰੇ ਉਹ ਗੁਰਪਾਈ ਵੀ ਨੇ ਉਹਨਾਂ ਦਾ ਮੇਰਾ ਕੋਈ ਨਿੱਜੀ ਬਹਿਰ ਨਹੀਂ ਹੈ ਉਹਨਾਂ ਦਾ ਮੇਰੇ ਕੋਈ ਰੰਜਿਸ਼ ਨਹੀਂ ਹੈ ਹੈ ਤਬਲੇ ਵਾਲਾ ਵੀਰ ਹੈ ਸਾਈਡ ਵਾਲਾ ਵੀਰ ਹੈ ਜਦਕਿ ਉਹਨਾਂ ਨੇ ਉਹਨਾਂ ਨੂੰ ਮੇਰੇ ਨਾਲ ਖੜਨ ਦਾ ਉਹਨਾਂ ਨੂੰ ਚਾਹੀਦਾ ਸੀ ਮੈਂ ਮੇਰੇ ਨਾਲ ਖੜ ਦੇ ਪਰ ਆਜੋ ਆਪ ਖੁਦ ਕੀਰਤਨ ਕਰ ਰਹੇ ਨੇ ਖੁਦੋ ਡਿਊਟੀਆਂ ਨਿਭਾ ਰਹੇ ਨੇ ਸਾਰੀਆਂ ਮੈਂ ਇੱਥੇ ਵਿਹਲਾ ਬੈਠਾ ਹਾਂ ਮੈਨੂੰ ਇਹਨਾਂ ਨੇ ਇਹ ਦੋ ਵਾਰ ਮੈਂ ਮਾਜ਼ਮ ਮਸਾਂ ਮਿੰਤਾ ਕਰਕੇ ਮੇਰੇ ਬੱਚਿਆਂ ਦੇ ਪੇਪਰ ਹੋ ਰਹੇ ਨੇ ਜੀ ਤੇ ਬੱਚਿਆਂ ਦੇ ਪੇਪਰ ਹੋ ਰਹੇ ਨੇ ਰਿਜ਼ਲਟ ਆਉਣਾਗਾ ਮੈਨੂੰ ਕੁਝ ਦਿਨ ਦੀ ਮੌਤ ਦਿੱਤੀ ਜਾਵੇ ਤੇ ਇਹਨਾਂ ਨੇ ਮੈਂ ਉਹ ਕੁ ਜੜਕੇ ਇਥੇ ਕੋਈ ਰੋਕ ਟੋਕ ਨਹੀਂ ਹੈ ਜਾ ਸਕਦੇ ਆਗੇ ਪਰ ਇਹਨਾਂ ਦੀ ਇੰਨੀ ਇਥੇ ਤੱਕ ਕਸ਼ਾ ਹੀ ਹੈ ਜੀ ਮੈਂ ਆਪਣੇ ਇਥੇ ਕਮਰੇ ਦੇ ਵਿੱਚ ਨਜ਼ਰ ਬੰਦਾ ਸੋ ਇਹ ਮੈਂ ਬੇਨਤੀ ਇਹੀ ਕਰਦਾਗਾ ਕਿ ਦੇਖੋ ਇਸ ਸਥਾਨ ਤੇ ਕਮੇਟੀ ਨੂੰ ਤਾਂ 40 ਸਾਲ ਹੋ ਗਏ ਹਨ ਕਮੇਟੀ ਦਾ 40 ਸਾਲ ਦੀ ਕਾਬਜ ਹੈ ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈ ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈ ਆ ਜਿਹੜੀ ਬੀਬੀ ਦੀ ਗੱਲ ਕਰਕੇ ਹਟਿਆ ਜੋ ਨਿਸ਼ਕਾਮ ਸੇਵਾ ਸੁਖਮਨੀ ਸੇਵ ਦੀ ਪ੍ਰਧਾਨ ਹੈ ਉਸ ਬੀਬੀ ਨੇ ਇਥੇ ਇੱਕ ਬਜ਼ੁਰਗ ਸਾਡੇ ਸੇਵਾਦਾਰ ਜੋ ਦਿਨ ਰਾਤੇ ਤੇ ਵਿਚਾਰੇ ਸੇਵਾ ਕਰਦੇ ਨੇ ਬਜ਼ੁਰਗ ਨੇ 70 ਸਾਲ ਦੀ ਉਹਨਾਂ ਦੀ ਉਮਰ ਹੈ ਉਹਨਾਂ ਨੂੰ ਉਹ ਭੈੜੇ ਲਖਜ ਬੋਲੇ ਉਹ ਗੰਦਿਆ ਗਾਲਾਂ ਕੱਢ ਕੇ ਸਾ ਇੱਥੇ ਇੱਥੇ ਇਹਨੇ ਬੇਪੱਤੀ ਕੀਤੀ ਉਸ ਬੰਦੇ ਦੀ ਅਤੇ ਉਹ ਵਿਚਾਰੇ ਕਹਿੰਦੇ ਰਹੇ ਕਿ ਸਾਡੀ ਕੋ ਮਦਦ ਕਰੋ ਇਹ ਬੀਬੀ ਨੇ ਮੇਰੇ ਨਾਲ ਇਸ ਤਰ੍ਹਾਂ ਮੇਰੀ ਬੇਪੱਤੀ ਕੀਤੀ ਹੈ ਮੇਰੀ ਬੇਇੱਜ਼ਤੀ ਕੀਤੀ ਹੈ ਗਾਲਾਂ ਕੱਢੀਆਂ ਨੇ ਮੇਰੀਆਂ ਮੇਰੀ ਦਾੜੀ ਪੱਟਣ ਤੱਕ ਗਈ ਹੈ ਪਰ ਇਹਨਾਂ ਨੇ ਉਸ ਬੀਬੀ ਨੂੰ ਬਚਾਇਆ ਅਤੇ ਸੱਚ ਦੀ ਗੱਲ ਨਹੀਂ ਸੁਣੀ ਸੋ ਕਹਿਣ ਦਾ ਭਾਵ ਹੈ ਵੀਰੋ ਕਿ ਇੱਥੇ ਮੇਰੇ ਪ੍ਰਵਾਸੀ ਵੀਰ ਵੀ ਰਹਿੰਦੇ ਨੇ ਭਾਵੇਂ ਹਿੰਦੂ ਧਰਮ ਨੂੰ ਪੂਜਦੇ ਨੇ ਉਹ ਉਹ ਵੀ ਮੇਰੇ ਵੀਰ ਨੇ ਕੋਈ ਗੱਲ ਨਹੀਂ ਮੈਨੂੰ ਉਹਨਾਂ ਹਿੰਦੂ ਧਰਮ ਦੇ ਇੱਥੇ ਕਲੀਨ ਸੇਵ ਉਹ ਰਹਿੰਦੇ ਨੇਗੇ ਉਹਨਾਂ ਨਾਲ ਮੇਰਾ ਕੋਈ ਬਿੱਤਕਰਾ ਨਹੀਂ ਹੈ ਪਰ ਮੇਰੇ ਕਹਿਣ ਦਾ ਭਾਵ ਉਹ ਤਾਂ ਆਪਣੀ ਤੀਜੀ ਪੀੜੀ ਪਾਦ ਰਹੇ ਨੇ ਪਰ ਗ੍ਰੰਥੀ ਇੱਥੇ 6 ਮਹੀਨੇ ਨੇ ਟਿਕਦਾ ਹੁਣ ਮੈਂ ਇਹੀ ਬੇਨਤੀ ਕਰਨਾ ਚਾਹੁੰਦਾਗਾ ਕਿ ਇੱਥੇ ਜੋ ਸਾਨੂੰ ਮੈਨੂੰ ਰੋਕਿਆ ਜਾਂਦਾ ਹੈ ਆਵਾਜ਼ ਨੂੰ ਦਬਾਇਆ ਜਾਂਦਾ ਹੈ ਕਿ ਜਿਹੜੀ ਗੱਲ ਅਸੀਂ ਕਹੇ ਤੇ ਉਹ ਗੱਲ ਤੋਂ ਬੋਲ ਦੂਜੀ ਗੱਲ ਨਹੀਂ ਬੋਲਣੀ ਮੈਂ ਕਿਹਾ ਜੀ ਇਸ ਮੈਨੂੰ ਕਥਾ ਕਰਨ ਦਿੱਤੀ ਜਾਵੇ ਕਦੇ ਕਥਾ ਨਹੀਂ ਕਰਨ ਦਿੱਤੀ ਕਥਾ ਨਹੀਂ ਕਰਨੀ ਤੁਸੀਂ ਜੇ ਕੋਈ ਮੈਂ ਇਮਾਨਦਾਰੀ ਦੀ ਗੱਲ ਕਰਦਾ ਜਾਂ ਕੋਈ ਹੋਰ ਸੱਚੀ ਗੱਲ ਕਰਦਾ ਉਹ ਤੋਂ ਰੋਕਿਆ ਜਾਂਦਾ ਹੈ ਥੋੜੀ ਜਿਹੀ ਕੋਈ ਗੱ ਲੰਬੇ ਕਿਹੜੀ ਗੱਲਾਂ ਦਿੰਦੇ ਦਿੰਦੇ ਨੇ ਅਰਦਾਸ ਕਰਦੇ ਕਰਦੇ ਥੋੜਾ ਜਿਹਾ ਇਸ ਤਰ੍ਹਾਂ ਜੋ ਇੱਕ ਦੋ ਵਾਰੀ ਮੂੰਹ ਸਾਫ਼ ਕਰ ਲਿਆ ਇਹ ਮੂੰਹ ਸਾਫ਼ ਕਰਦੇ ਨੇ ਜੀ ਵਾਰ-ਵਾਰ ਇਹ ਲੱਗਾ ਥੋੜੀ ਜਿਹਾ ਇਸ ਤਰ੍ਹਾਂ ਇਸ ਤਰ੍ਹਾਂ ਦਾ ਅਰਦਾਸ ਦੇ ਵਿੱਚ ਇਸ ਤਰ੍ਹਾਂ ਖੜਦੇ ਨੇ ਇਹੋ ਜਿਹੀਆਂ ਗੱਲਾਂ ਤੇ ਟੋਕਾ ਟਿਕਾਈ ਕੀਤੀ ਜਾਂਦੀ ਆ ਸੋ ਮੇਰੀ ਬੇਨਤੀ ਇਹੀ ਹੈ ਜੀ ਕਿ ਮੇਰੀ ਇਸ ਵਿਸ਼ੇ ਤੇ ਮਦਦ ਕੀਤੀ ਜਾਵੇ ਤਾਂ ਜੋ ਮੈਨੂੰ ਇਨਸਾਫ਼ ਦਿੱਤਾ ਜਾਵੇ ਨਹੀਂ ਤਾਂ ਸੰਗਤ ਜੀ ਇਹੀ ਮੇਰੀ ਬੇਨਤੀ ਹੈ ਕਿ ਉਸ ਤਮੇ ਜੋ ਮੈਨੂੰ ਮੁਸ਼ਕਲ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ ਸੋ ਕੋਈ ਆ ਗਿਆ ਸੀ ਇਸ ਕਰਕੇ ਮੈਨੂੰ ਵਿੱਚ ਪਾਉਸ ਕਰਨਾ ਪਿਆ ਸੋ ਸੰਗਤ ਜੀ ਇਹ ਬੇਨਤੀ ਹੈ ਕਿ ਪ੍ਰਧਾਨ ਜੀ ਨੇ ਇੱਥੋਂ ਦੇ ਪ੍ਰਧਾਨ ਜੀ ਨੇ ਅੱਜ ਤੋਂ 3.5 ਮਹੀਨੇ ਪਹਿਲਾਂ ਜੇ ਮੇਰੀ ਗੱਲਬਾਤ ਹੋਈ ਜੀ ਉਹਨਾਂ ਨਾਲ ਤੇ ਉਹਨਾਂ ਨੇ ਮੈਨੂੰ ਇਸੇ ਗੱਲ ਇੱਕ ਗੱਲ ਸਾਹ ਕਹੀ ਸੀ ਕਿ ਤੈਨੂੰ ਕੱਢ ਕੇ ਹਟੂ ਤੈਨੂੰ ਲੋਧਿਆਣੇ ਦੇ ਵਿੱਚ ਕਿਤੇ ਡਿਊਟੀ ਨਹੀਂ ਕਰਾਂ ਤੇ ਸੇ ਉਹਨਾਂ ਦੀ ਗੱਲ ਸਹੀ ਹੋ ਰਹੀ ਹੈ ਤੇ ਉਹਨਾਂ ਨੇ ਮੈਨੂੰ ਇੱਥੋਂ ਵੀ ਕੱਢਤਾ ਤੇ ਸੰਗਤ ਜੀ ਆ ਮੇਰਾ ਹਾਰਮੋਨੀਅਮ ਹੈ ਇਹ ਹਾਰਮੋਨੀਅਮ ਮੇਰਾ ਵਿਕਾਊ ਹੈ ਤੇ ਆਹਾ ਅਜ ਗ੍ਰੰਥੀ ਸਿੰਘ ਆਲਾ ਜਿਹੜਾ ਸੋਪਾ ਹੁੰਦਾ ਹੈ ਇਹ ਵੀ ਮੈਂ ਤਿਆਗਦਾ ਹਾਂਗਾ ਅਤੇ ਆਹ ਜਿਹੜੀ ਸਾਨੂੰ ਦੇਖ ਕੇ ਜਾ ਕੇ ਲੋਕ ਤਾਂ ਸਾਨੂੰ ਬਾਬਾ ਜੀ ਕਹਿੰਦੇ ਹਨ ਭਾਈ ਜੀ ਕਹਿੰਦੇ ਹਨ ਪਰ ਇਹ ਸਾਨੂੰ ਕਹੇ ਜਹਾ ਸਾਡੇ ਨਾਲ ਬਿਹੇਵ ਕਰਦੇ ਨੇ ਸੰਗਤ ਇਸ ਗੁਰੂ ਘਰ ਦੇ ਵਿੱਚੋਂ ਸੰਗਤ ਆਉਂਦੀ ਹੈ ਉਹ ਬਹੁਤ ਚੰਗੀ ਹੈ ਬਹੁਤ ਸਾਡਾ ਸਤਕਾਰ ਕਰਦੀ ਹੈ ਪਰ ਸੰਗਤ ਦੀ ਆਪਦੀ ਮਜਬੂਰੀ ਹੋ ਜਾਂਦੀ ਹੈ ਸੰਗਤ ਦੇ ਵਿੱਚੋਂ ਸਾਹਮਣੇ ਬਜਾਜ ਭਰਾ ਨੇ ਉਹਨਾਂ ਨੇ ਵੀ ਮੇਰੀ ਪਿਛਲੇ ਜਦੋਂ ਵੀ ਮੈਂ ਆਇਆ ਉਹਨਾਂ ਨੇ ਬਹੁਤ ਮਦਦ ਕੀਤੀ ਹੈ ਗੁਰਚੰਨ ਸਿੰਘ ਜੀ ਛੀਨਾ ਜਸਪਾ ਜੀ ਨੇ ਕਰਨਲ ਸਿੰਘ ਜੀ ਨੇ ਮਨਪ੍ਰੀਤ ਸਿੰਘ ਵੀਰ ਜੀ ਨੇ ਹੋਰ ਕਿੰਨਾ ਕਿੰਨਾ ਦਾ ਨਾਮ ਲਵਾਂ ਮੇਜਰ ਸਿੰਘ ਜੀ ਨੇ ਜਿਨ੍ਹਾਂ ਨੇ ਮੇਰੀ ਬਹੁਤ ਮਦਦ ਕੀਤੀ ਤੇ ਮੇਰੇ ਨਾਲ ਖੜੇ ਨੇ ਪਰ ਅੱਜ ਉਹ ਵੀ ਮਜਬੂਰ ਹੋ ਗਏ ਨੇ ਸੋ ਮੈਂ ਸੰਗਤ ਜੀ ਆ ਲੋ ਇਹਨਾਂ ਸਮਝੋ ਕਿ ਮੈਂ ਇਹ ਤਿਆਗ ਰਿਹਾ ਮੇਰਾ ਦਰਦ ਸਮਝੋ ਸਾਡੇ ਗਰੰਥੀ ਸਿੰਘ ਦਾ ਦਰਦ ਸਮਝੋ ਇਹ ਮੈਨੂੰ ਮੇਰੇ ਗੁਰੂ ਦੀ ਬਖਸ਼ਿਸ਼ ਹੈ ਆ ਦਸਤਾਰ ਮੇਰੇ ਗੁਰੂ ਦੀ ਬਖਸ਼ਿਸ਼ ਹੈ ਇਹ ਮਕਦਨੀ ਉਤਾਰਾਂਗਾ ਅਗਾਂਹਤਰਾ ਮੈਂ ਕਦੇ ਨਹੀਂ ਉਤਾਰਾਂਗਾ ਕੋਈ ਬੰਨ ਨਹੀਂ ਏਕੜਾ ਮ ਚੌਧਰੀ ਨੇ ਅੱਜ ਨਹੀਂ ਤਾਂ ਕੱਲ ਕੋਈ ਨਾ ਕੋਈ ਤਵਾਜ ਉਠਾਊਗਾ ਕੋਈ ਨਾ ਕੋਈ ਤਾਂ ਸਾਡੇ ਹੱਕਾਂ ਵਾਸਤੇ ਬੋਲੂਗਾ ਅ ਜਥੇਦਾਰ ਜੀ ਦੀ ਕੱਲ ਮੈਂ ਵੀਡੀਓ ਸੁਣ ਰਿਹਾ ਸੀਗਾ ਜਿਸ ਦੇ ਵਿੱਚ ਇੱਕ ਸੱਚਤਾਰੀ ਸਿੱਖ ਨੂੰ ਕਹਿ ਰਿਹਾ ਸੀਗਾ ਕਿ ਤੇਰੇ ਪੱਗ ਬੰਨੀ ਹੋਈ ਐ ਤੂੰ ਆਪਣੀ ਦਾੜੀ ਵੀ ਰੱਖ ਸੋਹਣੇ ਲੱਗੇਂਗਾ ਅ ਜਥੇਦਾਰ ਜੀ ਜਿਨ੍ਹਾਂ ਦੀਆਂ ਦਾੜੀਆਂ ਰੱਖੀਆਂ ਹੋਈਆਂ ਨੇ ਉਹਨਾਂ ਬਾਰੇ ਤਾਂ ਸੋਚੋ ਉਹਨਾਂ ਨਾਲ ਕੀ ਹਾਲ ਹੋ ਰਿਹਾ ਸੋ ਇੰਨਿਆ ਕੇ ਬੇਤਿਆਂ ਨੇ ਸੰਗਤ ਜੀ ਮੇਰੀਆ ਪ੍ਰਬੰਧ ਕਰਨੀਆਂ ਮੇਰੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ ਲੁਧਿਆਣਾ ਦੇ ਵਿੱਚ ਐਨੇ ਗੁਰਸਿੱਖ ਨੇ ਜਿਨ੍ਹਾਂ ਦੇ ਬੜੇ ਤਕੜੇ ਤਕੜੇ ਕਾਰੋਬਾਰ ਨੇ ਕਿਸੇ ਵੀ ਗੁਰਸਿੱਖ ਵੀਰ ਨੂੰ ਜੋ ਕੋਈ ਮੇਰੇ ਲੈ ਕੇ ਸੇਵਾ ਹੋਵੇ ਮੈਨੂੰ ਕੋਈ ਡਿਊਟੀ ਕਰ ਸਕਾਂ ਆਪਦੇ ਬੱਚਿਆਂ ਦਾ ਪ੍ਰਵਾਹ ਆਪਣੇ ਪਰਿਵਾਰ ਦਾ ਢਿੱਡ ਭਰ ਸਕਾਂ ਮੈਨੂੰ ਛੋਟੀ ਮੋਟੀ ਕੋਈ ਨੌਕਰੀ ਮਿਲ ਜਾਵੇ ਕਿਉਂਕਿ ਮੈਨੂੰ ਇਹਨਾਂ ਨੇ ਹੋਰ ਕਿਸੇ ਗੁਰਦੁਆਰੇ ਲੱਗਣ ਨਹੀਂ ਦੇਣਾ ਇਹਨਾਂ ਨੇ ਕਿਉਂਕਿ ਇਹਨਾਂ ਨੇ ਮੇਰੇ ਹੱਥ ਵੱਡ ਦਿੱਤੇ ਨੇ ਜੀ ਇਹਨਾਂ ਨੇ ਮੇਰੇ ਹੱਥ ਵੱਡ ਦਿੱਤੇ ਨੇ ਐਸੇ ਹੱਥ ਵੱਡੇ ਨੇ ਕਿ ਉੱਥੇ ਵੇਤੋਂ ੱੱਕੇ ਨਾਲ ਸੈਨ ਕਰਾਏ ਨੇ ਵਿੱਚ ਪਹਿਰਾ ਛੱਡ ਦਿੱਤਾ ਉਹਦੇ ਵਿੱਚੇ ਕੁਝ ਵੀ ਲਿਖ ਸਕ ਐਸ ਵੇਲੇ ਵੀ ਆਪਣੇ ਕਮਰੇ ਦੇ ਵਿੱਚ ਖੜਾ ਹਾਂ ਸਾਰਾ ਕੁਝ ਇੱਕ ਕਮਰਾ ਹੈ ਉਹ ਲੋਕ ਵਿੱਚ ਦੋ ਤਿੰਨ ਚਾਬੀਆਂ ਜਿਹੜੀਆਂ ਹੁੰਦੀਆਂ ਨੇ ਮੇਰੇ ਕੋਲ ਸਿਰਫ ਇੱਕ ਚਾਬੀ ਹੈ ਉਹਦੀਆਂ ਬਾਕੀ ਚਾਬੀਆਂ ਪ੍ਰਬੰਧਕਾ ਕੋਲ ਹੀ ਨੇ ਕਿ ਕੱਲ ਨੂੰ ਇੱਥੇ ਨਸ਼ੀਲਾ ਪਦਾਰਥ ਜਾਂ ਕੋਈ ਹੋਰ ਸਾਜ਼ਿਸ਼ ਦੇ ਨਾਲ ਮੈਨੂੰ ਇਹ ਮੇਰੇ ਤੇ ਹੋਰ ਕੋਈ ਇਹ ਅਟੈਕ ਕਰ ਸਕਦੇ ਨੇ ਮੈਨੂੰ ਇਸ ਗੱਲ ਦਾ ਖਤਰਾ ਹੈ ਮੈਂ ਇਸ ਇਹ ਗੁਰਦੁਆਰਾ ਸਾਹਿਬ ਛੱਡ ਕੇ ਜਾ ਰਿਹਾ ਕੱਲ ਨੂੰ ਮੇਰੇ ਨਾਲ ਕੋਈ ਵਧੀਕੀ ਹੁੰਦੀ ਹੈ ਕਿਉਂਕਿ ਮੈਂ ਤਾਂ ਆਪ ਦਾ ਪਰਿਵਾਰ ਤਾਂ ਮੈਂ ਆਪਾਂ ਸੇਵ ਕਰ ਦਿੱਤਾ ਆਪਣੇ ਘਰ ਪਹੁੰਚਾ ਦਿੱਤਾ ਮੇਰਾ ਪਰਵਾਰ ਜਿੱਥੇ ਰੁਕੇ ਗਿਆ ਮੇਰੇ ਬੱਚੇ ਮੇਰੇ ਬੱਚੇ ਰੁਕੇ ਗਏ ਨੇ ਇੱਥੇ ਮੈਂ ਕਿੱਥੇ ਜਾਵਾਂ ਮੈਂ ਮੈਂ ਰੋਣਾ ਨਹੀਂ ਛੱਡਦਾ ਮੈਂ ਰੋਣਾ ਨਹੀਂ ਛੱਡਦਾ ਪਰ ਇਹਨਾਂ ਨੂੰ ਮਜਬੂਰ ਕਰ ਦਿੱਤਾ ਇਹਨਾਂ ਨੂੰ ਮਜਬੂਰ ਕਰ ਦਿੱਤਾ ਰੋਣ ਦਾ ਤੁਸੀਂ ਕਿੱਥੇ ਜਾਓ ਮੈਂ ਮਜਬੂਰ ਹੀ ਕਰਕੇ ਕਿਉਂ ਮਰ ਕੇ ਗਰਾਂਤੀ ਕਿਉਂ ਮਰ ਕੇ ਕਿਉਂ ਇਹਨਾਂ ਦੀ ਤਾਂ ਕੈਸੇ ਤਰ੍ਹਾਂ ਚੱਲੀ ਜਾਊਗਾ ਮੇਰੀ ਗਲਤੀ ਕੀ ਹੈ ਮੈਂ ਪੁੱਛੀ ਜੇ ਮੇਰੀ ਗਲਤੀ ਦੱਸੋ ਮੇਰੀ ਗਲਤੀ ਵੀ ਨਹੀਂ ਦੱਸ ਰਹਾ ਉਹ ਗੁਰੂ ਕੇ ਪ੍ਰਬੰਧ ਕੋ ਓਏ ਔਰ ਉਹ ਕਲਮ ਚੌਧਰੀ ਉਹ ਪੁੱਛੜੋ ਤੁਸੀਂ ਮੇਰੇ ਪੁੱਛੇ ਨਾ ਤਵੇਖਾਂਗੇ ਤੁਸੀਂ ਸਾਰਾ ਕੁਝ ਕਰ ਗਏ ਮੇਰੀ ਰੋਟੀ ਰੋਟੀ ਦਿਲਾ ਤਵਾਰੀਏ ਤੁਸੀਂ ਮੈਂ ਔਰ ਕੀ ਕਰਾਂ ਮੈਨੂੰ ਗੁਰੂ ਨੇ ਤੱਕੜਾ ਬਣਾਇਆ ਮੈਂ ਰੋਣਾ ਨਹੀਂ ਚਾਹੁੰਦਾ ਪਰ ਮਜਬੂਰੀ ਹੋ ਗਈ ਐ ਜੇ ਮੇਰੀ ਸੰਗਤ ਨੂੰ ਬੇਨਤੀ ਐ ਕਿ ਮੇਰੀ ਮਦਦ ਜਰੂਰ ਕੀਤੀ ਜਾਵੇ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਤੇ ਇੱਥੇ ਜੋ ਤੱਕਾ ਚੱਲ ਰਿਹਾ ਨਾਲ ਹੀ ਬੇਨਤੀ ਕਰਾਂਗਾ ਇਸ ਇਲਾਕੇ ਦੇ ਮੌਜੂਦਾ ਐਮ ਐਲ اے ਸ਼੍ਰੀ ਮਦਨ ਲਾਲ ਚੌਧਰੀ ਬੱਗਾ ਜੀ ਉਹਨਾਂ ਦਾ ਇਲਾਕਾ ਹੈਗਾ ਉਹ ਵੀ ਆ ਕੇ ਇੱਥੇ ਦੇਖਣ ਤੇ ਉਹਨਾਂ ਦੇ ਨੁਮਾਇंदे ਇੱਥੇ ਕੀ ਕਰ ਰਹੇ ਨੇ ਕੀ ਉਹ ਸੱਚ ਦਾ ਸਾਥ ਦੇ ਰਹੇ ਨੇਗੇ ਜਾਂ ਇੱਥੇ ਕਿਉਂਕਿ ਜਿੱਦੇ ਮੈਨੂੰ ਉੱਪਰ ਤੱਕ ਮੇਰੇ ਕਮਰੇ ਤੱਕ ਆ ਗਏ ਉਹ ਮੇਰੇ ਕਮਰੇ ਤੱਕ ੱੱਕੇ ਸ਼ਾਹੀ ਨਾਲ ਉਹਨਾਂ ਨੇ ਮੇਰਾ ਸਾਰਾ ਕੁਝ ਹੋ ਕਰਾਇਆਗਾ ਸੋ ਇਹ ਬੇਨਤੀ ਹੈ ਸੰਗਤ ਜੀ ਕਿ ਮੈਂ ਇੱਥੋਂ ਜਾ ਰਿਹਾ ਮੈਨੂੰ ਪਤਾ ਮੈਂ ਕਿੱਥੇ ਜਾਵਾਂਗਾ ਸੋ ਇਹ ਬੇਨਤੀ ਸੰਗਤ ਨੇ ਪ੍ਰਵਾਨ ਕਰਨੀ ਸੀ ਸੋ ਇੱਥੋਂ ਦੀਆਂ ਐਵੇਂ ਤੁਸੀਂ ਸਿੱਖੋ ਕਹੀ ਜਾਂਦੇ ਆ ਆਰਐਸ ਸਾਡੀ ਆ ਕਰਦੀ ਆਰਐਸਐਸ ਨੇ ਸਾਡੋਂ ਬਨ ਉਹ ਕਰਤਾ ਸਾਡੇ ਸਿੱਖਾਂ ਨੂੰ ਪਰਮਾਉਂਦੀ ਹੈ 크ਰਿਸਚਨ ਇਸਾਈ ਤਾਂ ਸਾਨੂੰ ਐ ਕਰਦਾਗਾ ਪਰ ਉਹਨਾਂ ਦਾ ਕੀ ਕਸੂਰ ਹੈ ਆਇਨਾ ਇਹਨਾਂ ਗੁਦਰਾ ਨੂੰ ਵੀ ਦੇਖੋ ਆਕਰਮ ਚੌਧਰੀਆਂ ਨੂੰ ਵੀ ਦੇਖੋ ਇਹਨਾਂ ਨੂੰ ਵੀ ਆ ਕੇ ਦੇਖੋ ਵੀ ਕੀ ਸਾਡੇ ਨਾਲ ਹੋ ਰਿਹਾ ਹੈ ਸਾਡੇ ਸਿੱਖ ਸਾਡੇ ਸਿੱਖਾਂ ਨਾਲ ਕੀ ਕਰ ਰਹੇ ਨੇਗੇ ਸੋ ਇਹ ਬੇਨਤੀ ਸੰਗਤ ਨੇ ਪ੍ਰਵਾਨ ਕਰਨੀ ਜੀ ਕਿਉਂਕਿ ਮੈਨੂੰ ਬੜਾ ਦੁੱਖ ਹੁੰਦਾ ਉਸ ਵੇਲੇ ਜਦ ਮੇਰੀ ਛੇ ਛਾਲਾਂ ਦੀ ਬੱਚੀ ਨੇ ਮੈਨੂੰ ਆ ਕੇ ਪੁੱਛਿਆ ਕਿ ਡੈਡੀ ਤੁਸੀਂ ਕਿਦਰ ਕਿਉਂ ਨਹੀਂ ਕਰਦੇ ਹੋ ਤੁਸੀਂ ਬਾੜ ਕਿਉਂ ਨਹੀਂ ਕਰਨ ਜਾਂਦੇ ਗੁਰਦੁਆਰੇ ਮੈਂ ਮੇਰੇ ਖੋਸ ਵੇਲੇ ਜਵਾਬ ਨਹੀਂ ਸੀ ਦ ਉਸ ਵੇਲੇ ਸੋ ਮੈਂ ਇਮੋਸ਼ਨਲੀ ਤੁਹਾਨੂੰ ਕਰ ਰਿਹਾ ਕਿਸੇ ਗੱਲ ਤੋਂ ਪਰ ਇਹ ਮੇਰੀ ਮਜਬੂਰੀ ਹੋ ਗਈ ਹੈ ਕਿ ਮੈਨੂੰ ਇਹ ਸਾਰਾ ਕੁਝ ਕਰਨਾ ਪੈ ਰਿਹਾ ਹੈਗਾ ਤੇ ਮੈਨੂੰ ਇਹ ਤੁਸੀਂ ਅੱਗੇ ਤੋ ਕੇ ਸ਼ੇਅਰ ਕਰੋ ਤਾਂ ਜੋ ਕਿਸੇ ਨਾ ਕਿਸੇ ਜੱਥੇਦਾਰ ਤੇ ਕਿਸੇ ਨਾ ਕਿਥੇ ਸਿੱਖ ਸਿੱਖਾਂ ਨੂੰ ਚਾਹਣ ਵਾਲੇ ਸਾਨੂੰ ਸਰਕਾਰ ਦੇਣ ਵਾਲੇ ਬਹੁਤੇ ਨੇ ਇਹ ਨਹੀਂ ਕਿ ਹਜੇ ਗੁਰੂ ਘਰ ਦਾ ਸਾਰਾ ਕੁਝ ਹੀ ਖਤਮ ਹੋ ਗਿਆ ਹੈਗੇ ਨਹੀਂ ਹਜੇ ਵੀ ਮੈਨੂੰ ਵਿਸ਼ਵਾਸ ਹੈ ਕਿ ਮੇਰੀ ਤੇ ਮੇਰੀ ਪੱਖੋਂ ਮੇਰਾ ਸੁਣਿਆ ਜਾਵੇ ਪ੍ਰਬੰਧਕਾਂ ਦਾ ਵੀ ਪੱਖ ਸੁਣਿਆ ਜਾਵੇ ਇਹ ਨਹੀਂ ਇੱਕ ਕੱਲਾ ਮੇਰਾ ਪੱਖ ਪ੍ਰਬੰਧਕਾਂ ਦਾ ਵੀ ਪੱਖ ਸੁਣਿਆ ਜਾਵੇ ਕਿ ਉਹਨਾਂ ਉਹ ਕੀ ਕਰਦੇ ਨੇ ਮੇਰੀ ਕੀ ਗਲਤੀ ਹੈ ਤੇ ਇੱਥੇ ਸੰਗਤ ਤੋਂ ਵੀ ਆ ਕੇ ਪੁੱਛਿਆ ਜਾਵੇ ਵੀ ਕੀ ਕੀ ਇੱਥੇ ਹੁੰਦਾਗਾ ਸੋ ਐਨੀ ਇਹ ਬੇਨਤੀ ਮੇਰੀ ਪ੍ਰਬੰਧਕਾਨੀ ਜੀ ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕੋਈ ਵੱਧ ਘੱਟ ਕੋਈ ਮੇਰੇ ਤੋਂ ਬੋਲਿਆ ਗਿਆ ਹੋਵੇ ਉਹਦੇ ਲਈ ਮੈਂ ਖਿਮਾ ਮੰਗਦਾ ਮੈਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ